ਹਾਂਜੀ, ਅੱਜ ਅਸੀਂ ਰਜਿੰਦਰਾ ਹਸਪੀਟਲ ਚ ਆਏ ਹਾਂ। ਕਰਨੈਲ ਸਿੰਘ ਜੀ ਲੰਗ ਜਿਹੜੇ ਦੂਜੇ ਜਥੇ ਵਿੱਚ ਗਏ ਸੀਗੇ, ਗੰਭੀਰ ਜ਼ਖਮੀ ਹੋਏ ਸੀਗੇ, ਆਪਰੇਸ਼ਨ ਹੋਇਆ ਵਾ। ਅੱਜ ਇਸ ਹਸਪੀਟਲ ਪਤਾ ਕਰਨ ਆਏ ਹਾਂ। ਜਿਹੜੇ ਅਸੀਂ ਮਰਜ਼ੀ ਉਰਿਆਂ ਦੇ ਜਥੇ ਵੀ ਗਏ ਸੀ, ਹੁਣ ਅੱਗੇ ਨਾਲੋਂ ਬਹੁਤ ਠੀਕ ਨੇ। ਥੋੜ੍ਹੇ ਦਿਨਾਂ ਬਾਅਦ ਸ਼ਾਇਦ ਠੀਕ ਹੋ ਕੇ ਘਰੇ ਪਹੁੰਚ ਜਾਣ। ਸੋ ਅਸੀਂ ਅੱਜ ਰਜਿੰਦਰਾ ਆਏ ਸੀਗੇ। ਇਸੇ ਤਰ੍ਹਾਂ Punjab ਦੇ ਲੋਕਾਂ ਨੂੰ ਬੇਨਤੀ ਆ ਵੀ ਮੋਰਚਿਆਂ ਦਾ ਸਾਥ ਦਿਓ ਤੇ Punjab ਬੰਦ ਨੂੰ ਕਾਮਯਾਬ ਕਰੋ। ਧੰਨਵਾਦ। ਹਾਂਜੀ, ਅੱਜ ਅਸੀਂ ਰਜਿੰਦਰਾ ਹਸਪੀਟਲ ਚ ਆਏ ਹਾਂ। ਕਰਨੈਲ ਸਿੰਘ ਜੀ ਲੰਗ ਜਿਹੜੇ ਦੂਜੇ ਜਥੇ ਵਿੱਚ ਗਏ ਸੀਗੇ, ਗੰਭੀਰ ਜ਼ਖਮੀ ਹੋਏ ਸੀਗੇ, ਆਪਰੇਸ਼ਨ ਹੋਇਆ ਵਾ। ਅੱਜ ਇਸ ਹਸਪੀਟਲ ਪਤਾ ਕਰਨ ਆਏ ਹਾਂ। ਜਿਹੜੇ ਅਸੀਂ ਮਰਜ਼ੀ ਉਰਿਆਂ ਦੇ ਜਥੇ ਵੀ ਗਏ ਸੀ, ਹੁਣ ਅੱਗੇ ਨਾਲੋਂ ਬਹੁਤ ਠੀਕ ਨੇ। ਥੋੜ੍ਹੇ ਦਿਨਾਂ ਬਾਅਦ ਸ਼ਾਇਦ ਠੀਕ ਹੋ ਕੇ ਘਰੇ ਪਹੁੰਚ ਜਾਣ। ਸੋ ਅਸੀਂ ਅੱਜ ਰਜਿੰਦਰਾ ਆਏ ਸੀਗੇ। ਇਸੇ ਤਰ੍ਹਾਂ Punjab ਦੇ ਲੋਕਾਂ ਨੂੰ ਬੇਨਤੀ ਆ ਵੀ ਮੋਰਚਿਆਂ ਦਾ ਸਾਥ ਦਿਓ ਤੇ Punjab ਬੰਦ ਨੂੰ ਕਾਮਯਾਬ ਕਰੋ। ਧੰਨਵਾਦ।